ਤੋ ਜਿਸ ਤਰ੍ਹਾਂ ਤੁਸੀਂ ਕਿਹਾ ਇਹ ਐਗਰੀਮੈਂਟ ਦੇ ਵਿੱਚ ਅਸੀਂ ਐਜੂਕੇਸ਼ਨ ਡਿਪਾਰਟਮੈਂਟ ਨੂੰ ਮੰਤਰੀ ਸਾਹਿਬ ਬੈਠਿਆ ਇਹ ਲਿਖਣਾ ਕਿ ਇਸ ਪਿੰਡ ਦੇ ਬੱਚਿਆਂ ਨੂੰ ਸਪੈਸ਼ਲੀ ਇਸ ਪਿੰਡ ਦੇ ਜਿਹੜੇ ਡੋਮਿਸਾਈਲ ਇਸ ਪਿੰਡ ਦੇ ਬੱਚੇ ਨੇ ਉਹਨਾਂ ਦੀ ਪੜ੍ਹਾਈ ਵੀ ਮੁਫਤ ਕਰਾਉਣੀ ਹੈ ਉਹਨਾਂ ਨੂੰ ਐਡਮਿਸ਼ਨ ਵੀ ਦੇਣੀ ਹੈ ਤੇ ਉਹਦੇ ਚ ਕਾਲਜ ਦੇ ਵਿੱਚ ਕਲਰਕ ਰੱਖੋਗੇ ਪ੍ਰੋਫੈਸਰ ਰੱਖੋਗੇ ਹਰ ਕਿਸਮ ਦੇ ਮੁਲਾਜ਼ਮ ਹੋਣਗੇ ਉਹਦੇ ਵਿੱਚ ਵੀ ਇਸ ਪਿੰਡ ਨੂੰ ਪ੍ਰਾਇੋਰਟੀ ਦੇਣੀ ਹੈ ਕਿ ਇਸ ਪਿੰਡ ਦਾ ਕੋਈ ਬੰਦਾ ਜੇ ਕਰਦਾ ਪੂਰਾ ਆਪਣਾ ਕੁਆਲਿਫਿਕੇਸ਼ਨ ਦਾ ਮੈਰਿਟ ਤਾਂ ਉਹਨੂੰ ਉਹਨੂੰ ਪ੍ਰੀਫਰੈਂਸ ਦੇਣੀ ਹੈ ਤੇ ਨਾਲ ਨਾਲ ਜੋ ਮੇਰੇ ਕੋਲ ਮੰਗ ਆਈ ਹੈ ਕਿ ਇਸ ਇਲਾਕੇ ਦੇ ਨਿਵਾਸੀਆਂ ਵੱਲੋਂ ਮੰਗ ਹੈ ਕਿ ਇਸ ਇਲਾਕੇ ਦੀ ਮਹਾਨ ਸ਼ਖਸੀਅਤ ਬ੍ਰह्मज्ञानी ਬਾਬਾ ਗਾਮਚੁੱਕ ਜੀ ਹੋਏ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਮਨੁੱਖਤਾ ਦਾ ਮਾਨਵਤਾ ਦਾ ਸਾਂਝੀਵਾਲਤਾ ਦਾ ਸਨੇਹਾ ਦਿੱਤਾ ਤੇ ਇਸ ਕਾਲਜ ਦਾ ਨਾਮ ਵੀ ਬਾਬਾ ਗਮ ਚੱਕ ਜੀ ਯਾਦਗਾਰੀ ਸਰਕਾਰੀ ਡਿਗਰੀ ਕਾਲਜ ਹੋਊਗਾ ਤੇ ਤਾਂ ਕਿ ਤੁਹਾਡੀਆਂ ਭਾਵਨਾਵਾਂ ਨੂੰ ਵੀ ਭਾਵਨਾਵਾਂ ਨੂੰ ਵੀ ਅਸੀਂ ਆਦਰ ਸਤਕਾਰ ਦੇ ਸਕੀਏ ਤੇ ਉੱਥੇ ਪੜ੍ਹਾਈ ਵੀ ਹੋਵੇ ਤੇ ਸਾਡੇ ਜਿਵੇਂ ਅਸੀਂ ਮੇਰਾ ਇਲਾਕਾ ਜਿਹੜਾ ਉਹ ਸੁਨਾਮ ਦੇ ਇਲਾਕੇ 'ਚ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਵਾਲੇ ਉਹ ਮਤਲਬ ਐਜੂਕੇਸ਼ਨ ਦੇ ਸੰਤ ਸੀ ਐਜੂਕੇਸ਼ਨ ਦੇ ਪੜ੍ਹਾਈ ਦੇ ਗੁਰੂ ਕਾਸ਼ੀ ਕਾਲਜ ਦਾ ਨੀਂ ਪੱਥਰ ਉਹਨਾਂ ਨੇ ਰੱਖਿਆ ਸੀਗਾ ਜੀ ਅੱਜ ਉਹਨਾਂ ਦੇ ਨਾਂ ਤੇ ਮਸਤੂਆਣਾ ਸਾਹਿਬ ਸਾਡੇ ਚੀਮਾ ਮੰਡੀ ਉਹਨਾਂ ਦੇ ਨਾਂ ਤੇ ਸਕੂਲ ਕਾਲਜ ਨੇ ਸੋ ਇਹੋ ਜਿਹੇ ਲੋਕ ਜਿਨ੍ਹਾਂ ਨੇ ਆ ਕੇ ਲੋਕਾਂ ਨੂੰ ਸਿੱਖਿਆ ਵਿਦਿਆ ਜਾਂ ਮਨੁੱਖਤਾ ਦਾ ਸੰਦੇਸ਼ ਦਿੱਤਾ ਉਹਨਾਂ ਦੇ ਨਾਂ ਧਰਤੀ ਤੇ ਰਹਿਣੇ ਚਾਹੀਦੇ ਆ ਉਹਨਾਂ ਦੇ ਨਾਂ ਤੇ ਕਾਲਜ ਜਿਵੇਂ ਤੁਸੀਂ ਮੰਗ ਕੀਤੀ ਉਹ ਜਿਵੇਂ ਹੋ ਜਾਊਗਾ